ਖੇਤੀਬਾੜੀ ਕਾਨੂੰਨ ਕੇਂਦਰ ਸਰਕਾਰ ਨੇ ਰੱਦ ਕਰ ਦਿੱਤੇ ਨੇ। ਜਿੰਨੀ ਸਪੀਡ ਦੇ ਨਾਲ ਕਾਨੂੰਨ ਲਿਆਂਦੇ ਸੀ ਸਰਕਾਰ ਨੇ, ਉਸੇ ਤਰ੍ਹਾਂ ਲੋਕ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਵਿੱਚ ਵੀ ਕਾਨੂੰਨ ਰੱਦ ਹੋ ਗਏ। ਪਰ ਕੁਝ ਚੀਜ਼ਾਂ ਤੇ ਪੇਚ ਫਸਿਆ ਹੋਇਆ, ਐਮਐਸਪੀ ਦੀ ਗਰੰਟੀ ਤੇ ਜਿਹੜੇ ਪਰਚੇ ਕਿਸਾਨਾਂ ਤੇ ਦਰਜ ਹੋਏ ਆ, ਜਿਹੜੇ ਟਰੈਕਟਰ ਕਿਸਾਨਾਂ ਦੇ ਜ਼ਬਤ ਕੀਤੇ ਗਏ ਆ ਤੇ ਜੋ ਨੋਟਿਸ ਏਜੰਸੀਆਂ ਵੱਲੋਂ ਭੇਜੇ ਗਏ ਸੀ, ਏਜੰਸੀਆਂ ਵੱਲੋਂ ਜਿਹੜੀਆਂ ਜਾਂਚਾਂ ਕੀਤੀਆਂ ਜਾ ਰਹੀਆਂ ਨੇ ਉਹ ਵਾਪਸ ਲਈਆਂ ਜਾਣ, ਇਹਨਾਂ ਚੀਜ਼ਾਂ ਨੂੰ ਲੈ ਕੇ ਪੇਚ ਫਸ ਰਿਹਾ। ਤੇ ਕੱਲ ਰਾਤ ਵੀ ਰਾਕੇਸ਼ ਟਿਕੈਤ ਤੇ ਪੰਜਾਬ ਦੇ ਕੁਝ ਆਗੂਆਂ ਦੀ ਮੀਟਿੰਗ ਹੋਈ ਹੈ, ਉਹਨਾਂ ਦੇ ਵਿੱਚੋਂ ਜਗਜੀਤ ਸਿੰਘ ਡੱਲੇਵਾਲ ਹੋਣੀ ਵੀ ਸੀ। ਸਾਡੇ ਨਾਲ ਡੱਲੇਵਾਲ ਸਾਹਿਬ ਨੇ। ਡੱਲੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ Pro Punjab Tv ਤੇ।
ਸ਼ੁਕਰੀਆ ਜੀ ਆਪ ਜੀ।
ਕਿਹੜੀਆਂ-ਕਿਹੜੀਆਂ ਗੱਲਾਂ ਨੇ, ਕਾਨੂੰਨ ਤਾਂ ਰੱਦ ਹੋ ਗਏ, ਜਿਹੜੀ ਮੁੱਖ ਮੰਗ ਸੀ ਤੁਹਾਡੀ, ਹੁਣ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਲੈ ਕੇ ਪੇਚ ਫਸਿਆ ਹੋਇਆ? ਜਿੱਤ ਮੰਨਦੇ ਹੋ ਪੂਰੀ ਜਾਂ ਅਧੂਰੀ ਜਿੱਤ ਹੈ ਜਾਂ ਕਿੱਥੇ ਜੇ ਖੜੀ ਹੈ ਗੱਲ?
ਨਹੀਂ, ਦੇਖ, ਜੇ ਤਾਂ ਇਕੱਲੇ ਕਾਨੂੰਨਾਂ ਦੇ ਮੈਟਰ ਤੇ ਗੱਲ ਕਰੀਏ ਤਾਂ ਕਾਨੂੰਨਾਂ ਨੂੰ ਜਿਸ ਤਰੀਕੇ ਦੇ ਨਾਲ ਰੱਦ ਹੋਏ ਨੇ, ਇਹਨੂੰ ਕਹਾਂਗੇ ਕਾਨੂੰਨਾਂ ਦੇ ਮਾਮਲੇ ਤੇ ਜਿੱਤ ਗਏ ਅਸੀਂ, ਪੂਰਾ ਦੇਸ਼ ਜਿੱਤ ਗਿਆ। ਸਾਡੇ ਸ਼ਹੀਦਾਂ ਨੂੰ ਅੱਜ ਉਹਨਾਂ ਦੀ ਰੂਹ ਨੂੰ, ਉਹਨਾਂ ਦੀ ਆਤਮਾ ਨੂੰ ਸਕੂਨ ਮਿਲੂਗਾ ਕਿ ਅਸੀਂ ਇੰਨੀ ਕੁ ਲੜਾਈ ਜਿੱਤ ਲਈ ਹੈ। ਪਰ ਸਵਾਲ ਇਸ ਗੱਲ ਦਾ ਹੈ ਕਿ ਨਾਲ ਸਾਡੀ ਮੰਗ ਪਹਿਲੇ ਦਿਨ ਤੋਂ, ਪਹਿਲੇ ਮੰਗ ਪੱਤਰ ਦੇ ਵਿੱਚ ਹੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਆ ਰਹੀ ਹੈ। ਬਾਕੀ ਮੰਗਾਂ ਜਦੋਂ ਅੰਦੋਲਨ ਚੱਲਿਆ ਹੈ, ਅੰਦੋਲਨ ਦੇ ਦੌਰਾਨ ਕੁਝ ਮੰਗਾਂ ਖੜੀਆਂ ਹੋਈਆਂ, ਲੋਕਾਂ ਦੇ ਪਰਚੇ ਦਰਜ ਹੋਏ। ਅਗਰ ਕਾਨੂੰਨ ਆਏ ਤਾਂ ਲੋਕਾਂ ਨੇ ਅੰਦੋਲਨ ਕੀਤਾ, ਕਾਨੂੰਨ ਆਏ ਤਾਂ ਲੋਕ ਰੇਲਵੇ ਲਾਈਨ ਤੇ ਬੈਠੇ, ਕਾਨੂੰਨ ਆਏ ਤਾਂ ਲੋਕਾਂ ਨੇ ਬੀਜੇਪੀ ਦਾ ਵਿਰੋਧ ਕੀਤਾ। ਤਾਂ ਉਹਦੇ ਵਿੱਚੋਂ ਜਦੋਂ ਇਹ ਗੱਲ ਸਾਰਾ ਵਿਰੋਧ ਹੋਣਾ ਸ਼ੁਰੂ ਹੋਇਆ, ਸੈਂਕੜੇ ਨਹੀਂ ਹਜ਼ਾਰਾਂ ਕਿਸਾਨਾਂ ਤੇ, ਲੱਖਾਂ ਕਿਸਾਨਾਂ ਤੇ ਪਰਚੇ ਦਰਜ ਹੋ ਗਏ। ਜਿਹੜੇ ਉਹ ਪਰਚੇ ਦਰਜ ਹੋਏ ਨੇ, ਉਹ ਪਰਚੇ ਸਰਕਾਰ ਮੰਨ ਚੁੱਕੀ ਹੈ, ਜਦੋਂ ਮਾਫੀ ਮੰਗ ਚੁੱਕੀ ਹੈ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪਰਚੇ ਰੱਦ ਕਰੇ। ਅੰਦੋਲਨਾਂ ਦੇ ਦੌਰਾਨ ਹਮੇਸ਼ਾ ਹੁੰਦਾ ਹੈ ਕਿ ਜਦੋਂ ਮੰਗਾਂ ਮੰਨ ਲਈਆਂ ਜਾਂਦੀਆਂ ਤਾਂ ਕਿਸਾਨਾਂ ਦੀ ਲੜਾਈ ਜਾਇਜ਼ ਮੰਨ ਲਈ ਜਾਂਦੀ ਹੈ, ਤੇ ਜਦੋਂ ਲੜਾਈ ਜਾਇਜ਼ ਮੰਨ ਲਈ ਜਾਏ ਤਾਂ ਪਰਚੇ ਰੱਦ ਕਰਨੇ ਬਣਦੇ ਹੀ ਹੁੰਦੇ ਆ, ਸੁਭਾਵਿਕ ਬਣਦੇ ਹੁੰਦੇ ਆ, ਔਰ ਉਹ ਰੱਦ ਕਰਨੇ ਚਾਹੀਦੇ ਸਰਕਾਰ ਨੂੰ। ਅਗਰ ਉਹ ਰੱਦ ਨਹੀਂ ਕਰਦੀ ਤਾਂ ਸਾਡੀ ਮਜਬੂਰੀ ਹੈ ਕਿ ਸਾਨੂੰ ਇੱਥੇ ਬੈਠਣਾ ਪਏਗਾ। ਦੂਸਰੀ ਗੱਲ ਜਿਹੜੀ ਆਪਾਂ ਐਮਐਸਪੀ ਦੀ ਕਰਦੇ ਸੀ, ਐਮਐਸਪੀ ਇੱਕ ਪੂਰੇ ਦੇਸ਼ ਦਾ ਮਸਲਾ ਹੈ ਔਰ ਐਮਐਸਪੀ ਬਾਰੇ ਤਾਂ ਬੜੀਆਂ ਸੌਖੀਆਂ ਦੋ ਗੱਲਾਂ ਨੇ। ਜਿਸ ਵੇਲੇ ਨਰਿੰਦਰ ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਸੀ 2011 ਚ, ਉਸ ਵੇਲੇ ਇੱਕ ਕਮੇਟੀ ਬਣੀ, ਉਹਦੇ ਚੇਅਰਮੈਨ ਸੀ, ਔਰ ਉਹਨਾਂ ਨੇ ਚੇਅਰਮੈਨ ਹੁੰਦਿਆਂ ਜੋ ਰਿਕਮੈਂਡੇਸ਼ਨ ਪੇਸ਼ ਕੀਤੀਆਂ ਸੈਂਟਰ ਗਵਰਨਮੈਂਟ ਨੂੰ, ਉਹਦੇ ਵਿੱਚ ਬੜਾ ਸਪਸ਼ਟ ਲਿਖਿਆ ਹੈ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦਿੱਤਾ ਜਾਏ, ਐਮਐਸਪੀ ਦੀ ਗਰੰਟੀ ਦਿੱਤੀ ਜਾਏ। ਹੁਣ ਖੁਦ ਨੇ ਹੀ ਤਾਂ ਰਿਪੋਰਟ ਬਣਾਈ ਹੈ ਜੀ, ਨਵੀਂ ਕਮੇਟੀ ਬਣਾਉਣ ਦੀ ਕੀ ਲੋੜ ਹੈ? ਅਸੀਂ ਕਹਿੰਦੇ ਉਸੇ ਦੀ ਰਿਕਮੈਂਡੇਸ਼ਨ ਹੈ ਜਿਹੜੀ, ਉਹ ਲਾਗੂ ਕਰਦੇ ਸਰਕਾਰ, ਗਰੰਟੀ ਬਣਾ ਦੇ ਸਾਡੀ, ਤਾਂ ਸਾਡਾ ਤਾਂ ਮਤਲਬ ਮੋਰਚਾ ਜਿੱਤਿਆ ਪਿਆ ਸੀ। ਫਿਰ ਸਾਨੂੰ ਇੱਥੇ ਬੈਠਣਾ ਕੋਈ ਚਾਅ ਹੈ? ਬਥੇਰਾ ਚਿਰ ਹੋ ਗਿਆ ਬੈਠਿਆਂ ਨੂੰ, ਆਪਦੇ ਪਰਿਵਾਰ ਛੱਡ ਕੇ ਬੈਠੇ ਆ, ਰੋਜ਼ ਕੋਈ ਨਾ ਕੋਈ ਕਿਸਾਨ ਸ਼ਹੀਦ ਹੋ ਰਿਹਾ ਹੈ, ਇੰਨਾ ਸਾਰਾ ਦੁੱਖ ਝੱਲਣਾ ਕੋਈ ਸੌਖੀ ਗੱਲ ਨਹੀਂ ਹੈ। ਤੋ ਪਰ ਮਜਬੂਰੀ ਹੈ, ਫਿਰ ਇਹ ਝੱਲਣਾ ਪਏਗਾ। ਜਿੰਨਾ ਚਿਰ ਮਤਲਬ ਸਰਕਾਰ ਨਹੀਂ ਮੰਨਦੀ, ਓਨਾ ਚਿਰ ਅਸੀਂ ਪੂਰਾ ਮੋਰਚੇ ਦੇ ਨਾਲ ਆ। ਹਰਿਆਣੇ ਵਾਲਿਆਂ ਨੂੰ ਮਾਯੂਸ ਹੋਣ ਦੀ ਲੋੜ ਨਹੀਂ, ਯੂਪੀ ਨੂੰ ਮਾਯੂਸ ਹੋਣ ਦੀ ਲੋੜ ਨਹੀਂ। ਪੰਜਾਬ ਕੱਲ੍ਹ ਵੀ ਅੱਜ ਵੀ ਤੇ ਕੱਲ ਨੂੰ ਵੀ ਇਹ ਪੂਰੇ ਮੋਰਚੇ ਦੇ ਨਾਲ ਆ, ਪੂਰੇ ਦੇਸ਼ ਦੇ ਨਾਲ ਰਹੇਗਾ।
ਕਿਹਾ ਜਾ ਰਿਹਾ ਹੈ ਕਿ ਕੁਝ ਇੱਕ ਕਿਸਾਨ ਆਗੂ ਨੇ ਜੋ ਕਹਿ ਰਹੇ ਨੇ ਕਿ ਠੀਕ ਹੈ ਇਸ ਮਸਲੇ ਨੂੰ ਲੈ ਕੇ, ਪਰ ਕੁਝ ਇੱਕ ਕਿਸਾਨ ਆਗੂ ਅੜੇ ਹੋਏ ਆ ਕਿ ਐਮਐਸਪੀ ਦੇ ਮਸਲੇ ਤੇ ਵੀ ਕੁਝ ਨਾ ਕੁਝ ਕੀਤਾ ਜਾਵੇ, ਪਰ ਕੁਝ ਇਹ ਵੀ ਚਰਚਾ ਆ ਰਹੀ ਹੈ ਕਿ ਐਮਐਸਪੀ ਦੇ ਮਸਲੇ ਤੇ ਇੰਨੀ ਜਲਦੀ ਕੁਝ ਨਹੀਂ ਹੋ ਪਾਣਾ। ਲੱਗਦਾ ਤੁਹਾਨੂੰ?
ਉਹ ਆਗੂ ਸਾਹਮਣੇ ਤਾਂ ਬੈਠ ਕੇ ਦੱਸਣ ਵੀ ਕਿਉਂ ਨਹੀਂ ਹੋਣਾ। ਕਾਨੂੰਨ ਬਣਾਉਣਾ ਹੈ। ਦੇਖੋ, ਐਮਐਸਪੀ ਦੇ ਦੋ ਪਹਿਲੂ ਨੇ। ਇੱਕ ਹਿੱਸਾ ਇਹ ਕਹਿੰਦਾ ਹੈ ਕਿ ਸਰਕਾਰ ਨੇ ਕਾਨੂੰਨ ਬਣਾਤਾ, ਕਾਨੂੰਨ ਬਣਾਵੇ ਕਿ ਇਸ ਕਾਨੂੰਨ ਦੀ ਇਸ ਧਾਰਾ ਦੇ ਤਹਿਤ ਕਿਸਾਨਾਂ ਦੀ ਫਸਲ ਐਮਐਸਪੀ ਤੋਂ ਘੱਟ ਨਹੀਂ ਵਿਕੇਗੀ। ਜੋ ਐਮਐਸਪੀ ਤੋਂ ਘੱਟ ਖਰੀਦੇਗਾ, ਉਸ ਆਦਮੀ ਨੂੰ ਆਹ ਆਹ ਸਜ਼ਾਵਾਂ ਭੁਗਤਣੀਆਂ ਪੈਣਗੀਆਂ। ਬਸ ਇੰਨੀ ਗੱਲ ਹੀ ਹੈ। ਹੁਣ ਰਹਿ ਗਈ ਗੱਲ ਵੀ ਐਮਐਸਪੀ ਦਾ ਹੋਰ ਬੰਬ ਕੀ ਹੈ ਜੀ? ਉੱਥੇ ਜਾ ਕੇ ਐਮਐਸਪੀ ਵਾਸਤੇ ਵੱਡੀ ਗੱਲ ਹੈ ਕਿ ਜਦੋਂ ਅਸੀਂ ਕਹਿੰਦੇ ਆ C2 50 ਨਾਲ ਫਸਲ ਦਾ ਭਾਅ ਦਿਓ, ਵੱਖ-ਵੱਖ ਸਟੇਟਾਂ ਨੇ, ਵੱਖ-ਵੱਖ ਫਸਲਾਂ ਨੇ, ਵੱਖ-ਵੱਖ ਖਰਚੇ ਨੇ, ਕਿਸੇ ਸਟੇਟ ਦਾ ਕੀ ਖਰਚਾ, ਕਿਸੇ ਸਟੇਟ ਦਾ ਕੀ ਖਰਚਾ। ਆਹ ਤਾਂ ਗੁੰਝਲਦਾਰ ਕਹਾਣੀ ਹੈ ਨਾ। ਇਹਨੂੰ ਕੀ ਗੁੰਝਲਦਾਰ ਮੰਨਾਂਗੇ ਜੀ ਅਸੀਂ? ਕਿਹੜੀ ਗੁੰਝਲ ਹੈ ਇਹਦੇ ਵਿੱਚ? ਕਿਸਾਨ ਨੂੰ ਉਹਦੀ ਫਸਲ ਵਿਕਣ ਦਾ, ਐਮਐਸਪੀ ਦੇ ਉੱਤੇ ਵਿਕਣ ਦੀ ਤਸੱਲੀ ਦੇਣੀ ਹੈ।
ਕੀ ਹੈ ਇਸ ਗੱਲ ਦੇ ਵਿੱਚ ਔਖ ਕਿੱਥੇ ਆ ਰਹੀ ਹੈ?
ਔਖ ਇਹਦੇ ਵਿੱਚ ਸਭ ਤੋਂ ਵੱਡੀ ਇਹ ਹੈ ਕਿ ਦੇਖੋ, ਸਰਕਾਰ ਕਾਨੂੰਨਾਂ ਦੇ ਜ਼ਰੀਏ ਵੀ ਐਮਐਸਪੀ ਤੋਂ ਭੱਜਣਾ ਚਾਹੁੰਦੀ ਸੀ, ਬੜਾ ਖੁੱਲ੍ਹ ਕੇ ਗੱਲਾਂ ਕੀਤੀਆਂ, ਤੇ ਅੱਜ ਸਿੱਧਾ ਐਮਐਸਪੀ ਤੋਂ ਭੱਜਣਾ ਚਾਹੁੰਦੀ ਹੈ। ਜਿਵੇਂ ਪੰਜਾਬ ਦੇ ਵਿੱਚ ਸਾਡਾ ਝੋਨਾ ਤੇ ਕਣਕ ਦੋ ਫਸਲਾਂ ਖਰੀਦੀ ਨੇ, ਬਾਕੀ ਫਸਲ ਤਾਂ ਪੰਜਾਬ 'ਚ ਕੋਈ ਖਰੀਦੀ ਨਹੀਂ ਜਾਂਦੀ। ਐਤਕੀ ਇਹ ਅਨਾਉਂਸ ਕਰਤਾ ਸਰਕਾਰ ਨੇ, ਖੁੱਲ੍ਹ ਸ਼ਰੇਆਮ ਐਲਾਨ ਕਰਤਾ ਕਿ 25 ਕੁਇੰਟਲ ਪ੍ਰਤੀ ਏਕੜ ਹੀ ਖਰੀਦਾਂਗੇ। ਤੇ ਜੇ 25 ਕੁਇੰਟਲ ਪ੍ਰਤੀ ਏਕੜ ਖਰੀਦਣਗੇ ਤਾਂ ਬਾਕੀ ਫਸਲ ਕਿੱਧਰ ਜਾਏਗੀ ਜੀ ਕਿਸਾਨ ਦੀ? ਇਹਦਾ ਮਤਲਬ ਐਮਐਸਪੀ ਤੋਂ ਪੈਰ ਪਿੱਛੇ, ਹੱਥ ਪਿੱਛੇ ਖਿੱਚਿਆ ਜਾ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਵੇਲੇ ਪੰਜਾਬ ਨੂੰ ਐਮਐਸਪੀ ਦਿੱਤੀ ਹੈ, ਉਦੋਂ ਫਸਿਆਂ ਨੇ ਦਿੱਤੀ ਹੈ, ਲੋੜ ਨੂੰ ਦਿੱਤੀ ਹੈ। ਇਹਨਾਂ ਕੋਲੇ ਅਨਾਜ ਨਹੀਂ ਸੀ, ਇਸ ਖਿੱਤੇ 'ਚੋਂ ਖੇਤੀ ਹੁੰਦੀ ਸੀ, ਇਸ ਖਿੱਤੇ ਨੇ ਅਨਾਜ ਪੈਦਾ ਕਰਤਾ। ਇਹਨਾਂ ਦੇ ਕੋਲੋਂ ਹਰਾ ਇਨਕਲਾਬ ਵੀ ਇਹਨਾਂ ਤੋਂ ਪੈਦਾ ਕਰਵਾਇਆ ਤੇ ਇਹਨਾਂ ਨੂੰ ਐਮਐਸਪੀ ਦਿੱਤੀ। ਤੋ ਜੇ ਐਮਐਸ ਅਸੀਂ ਕਹਿੰਦੇ ਜੇ ਐਮਐਸਪੀ ਦਿੱਤੀ, ਉਹ ਸਾਰੇ ਦੇਸ਼ ਵਾਸਤੇ ਹੈ, ਇੱਕ ਇਕੱਲੇ ਪੰਜਾਬ ਵਾਸਤੇ ਜਾਂ ਹਰਿਆਣਾ ਵਾਸਤੇ ਨਹੀਂ ਹੈ। ਜੇ ਕੱਲ ਨੂੰ ਵੀ ਕਾਨੂੰਨ ਬਣੂਗਾ ਤੇ ਸਾਰੇ ਦੇਸ਼ ਵਾਸਤੇ ਬਣੂਗਾ। ਇੱਕ ਭੁਲੇਖਾ ਫੈਲਾਇਆ ਜਾ ਰਿਹਾ ਹੈ ਕਿ ਜੇ ਐਮਐਸਪੀ ਦਾ ਕਾਨੂੰਨ ਬਣ ਗਿਆ ਤੇ ਫਿਰ ਤਾਂ ਜੀ ਪੰਜਾਬ ਦਾ ਕੋਟਾ ਘਟ ਜੂ। ਕਿਉਂ ਪੰਜਾਬ ਦਾ ਕੋਟਾ ਘਟ ਜੂ ਜੀ? ਜਦੋਂ ਅਸੀਂ ਕਹਿ ਰਹੇ ਹਾਂ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੋਵੇ, ਸਾਰੀਆਂ ਫਸਲਾਂ ਐਮਐਸਪੀ ਦੇ ਉੱਤੇ ਵਿਕਣ, ਤੇ ਉਹ ਜਿਹੜਾ ਉਹ ਥੱਲੇ ਖਰੀਦੂਗਾ ਉਹਦੇ ਖਿਲਾਫ ਮਤਲਬ ਜੇਲ੍ਹ ਜਾਣ ਦੀ ਵਿਵਸਥਾ ਹੋਵੇ। ਜੇ ਉਹ ਹੋ ਜਾਂਦੀ ਹੈ ਤਾਂ ਪੰਜਾਬ ਦੇ ਵਿੱਚੋਂ ਕਿਸ, ਮੈਨੂੰ ਸਮਝ ਨਹੀਂ ਆ ਰਹੀ ਕਿਵੇਂ ਕਹਿ ਰਹੇ ਨੇ ਕਿ ਪੰਜਾਬ ਦਾ ਕੋਟਾ ਘਟ ਜੂ। ਕੋਈ ਮਤਲਬ ਹੀ ਨਹੀਂ ਪੰਜਾਬ ਦਾ ਕੋਟਾ ਘਟਣ ਦਾ, ਕੋਈ ਅੜਚਨ ਨਹੀਂ, ਕੋਈ ਢਿੱਕਾ ਨਹੀਂ। ਇਹ ਸਿਰਫ ਸਰਕਾਰ WTO ਦੀਆਂ ਨੀਤੀਆਂ ਦੇ ਥੱਲੇ, ਇੱਕ ਪ੍ਰੈਸ਼ਰ ਦੇ ਥੱਲੇ ਆਈ ਹੋਈ ਹੈ। ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਨੂੰ, ਦੇਸ਼ ਦੇ ਕਿਸਾਨ ਨੂੰ ਬਚਾਉਣ ਲਈ, ਜਿਹੜੀ WTO ਦੇ ਉੱਤੇ ਅਮਰੀਕਾ 'ਚ ਭਾਰੂ ਹੋਇਆ ਬੈਠਾ ਹੈ, ਉਹ ਅਮਰੀਕਾ ਖੁਦ ਤਾਂ 380% ਸਬਸਿਡੀ ਕਿਸਾਨਾਂ ਨੂੰ ਦੇ ਰਿਹਾ ਜੀ, ਸਾਡੇ ਕਿਸਾਨਾਂ ਨੂੰ ਮਤਲਬ MSP ਵੀ ਨਹੀਂ ਦਿੱਤੀ ਜਾ ਰਹੀ। ਤੇ ਇਹ ਕਿਉਂ ਨਹੀਂ ਸਾਡੀ ਭਾਰਤ ਸਰਕਾਰ ਇਹ ਤੇ ਮਤਲਬ ਸਟੈਂਡ ਲੈਂਦੀ ਕਿ ਅਸੀਂ ਜੀ ਬਿਲਕੁਲ ਗੈਟ ਚੋਂ ਬਾਹਰ ਕੱਢੋ ਸਾਨੂੰ, ਅਸੀਂ ਨਹੀਂ ਗੈਟ ਦੇ ਮੈਂਬਰ ਰਹਿਣਾ। ਅਗਰ ਗੈਟ ਦੇ ਮੈਂਬਰ ਨਹੀਂ ਤਾਂ ਕਿਸਾਨਾਂ ਨੂੰ MSP ਵੀ ਦਿੱਤੀ ਜਾ ਸਕਦੀ ਹੈ।
ਦੱਸੋ ਕਿ ਪੰਜਾਬ ਦੇ ਕਿਸਾਨ ਆਗੂਆਂ ਦੇ ਨਾਲ ਤੁਹਾਡੀ ਲਗਾਤਾਰ ਚਰਚਾ ਹੋ ਰਹੀ ਹੈ, ਕੱਲ ਵੀ ਮੀਟਿੰਗ ਹੋਈ ਸੀ, ਉਹਨਾਂ ਦੀ ਰਾਏ ਕੀ ਹੈ, ਉਹ ਕੀ ਚਾਹੁੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਜਦੋਂ?
ਦੇਖੋ, ਕੱਲ ਦੀ ਜਿਹੜੀ ਮੀਟਿੰਗ ਦੀ ਰਾਏ ਤਾਂ ਬੜੀ ਕਲੀਅਰ ਸਾਫ਼ ਸੀਗੀ ਕਿ ਜਦੋਂ ਵੀ ਮੋਰਚਾ ਚੱਕਾਂਗੇ, ਸਾਰੀਆਂ ਸਟੇਟਾਂ ਦੇ ਨਾਲ ਸਹਿਮਤੀ ਨਾਲ ਚੱਕਾਂਗੇ, ਸਾਰੀਆਂ ਸਟੇਟਾਂ ਦੇ ਨਾਲ ਇਕਜੁੱਟਤਾ ਨਾਲ ਚੱਕਾਂਗੇ, ਕੋਈ ਇਕੱਲਾ ਮਤਲਬ ਮੋਰਚਾ ਨਹੀਂ ਚੱਕੇਗਾ।
ਉਸ ਤੋਂ ਪਹਿਲਾਂ ਵੀ ਮੀਟਿੰਗਾਂ ਲਗਾਤਾਰ ਹੋਈਆਂ ਜਾਂ ਕਹਿੰਦੇ ਸੀ ਕਿ ਡੱਲੇਵਾਲ ਸਾਹਿਬ ਥੋੜਾ ਨਾਰਾਜ਼ ਚੱਲ ਰਹੇ ਨੇ, ਮਨਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਸੀ?
ਨਹੀਂ, ਦੇਖੋ, ਮੈਂ ਨਾਰਾਜ਼ਗੀ, ਵਿਕਰਮ, ਗੱਲ ਇਹ ਹੈ, ਅਸੀਂ ਆਏ ਸੀਗੇ ਤਿੰਨ ਕਾਨੂੰਨ ਰੱਦ ਕਰਾਉਣ। ਜੇ ਕੋਈ ਇਹ ਕਹੇ ਵੀ ਡੱਲੇਵਾਲ ਝੋਲੀ ਕਰ, ਤੇਰੀ ਝੋਲੀ 'ਚ ਇਹ ਪਾਉਣੇ ਆ ਕਿ ਵੀ ਇੱਕ ਕਾਨੂੰਨ ਤਾਂ ਰੱਦ ਕਰਦੇ ਆ ਜੀ, ਇੱਕ ਦੇ ਉੱਤੇ ਕਮੇਟੀ ਬਣਾਵਾਂਗੇ ਜੀ, ਇੱਕ ਸਟੇਟ ਤੇ ਛੱਡਾਂਗੇ, MSP ਦੇ ਉੱਤੇ ਅਸੀਂ ਕਮੇਟੀ ਬਣਾਵਾਂਗੇ ਜੀ ਤੇ ਉਹ ਕਮੇਟੀ ਸਾਲ ਬਾਅਦ ਫੈਸਲਾ ਦੇਗੀ, ਇਹ ਕੁਝ ਝੋਲੀ 'ਚ ਪਵਾ ਕੇ ਉੱਠਣਾ ਤਾਂ ਬੜਾ ਔਖਾ ਹੈ। ਅਸੀਂ ਤਿੰਨ ਕਾਨੂੰਨ ਰੱਦ ਕਰਾਉਣ ਆਏ ਸੀਗੇ। ਮੈਂ ਕਲੀਅਰ ਕੱਟ ਉਸ ਦਿਨ ਵੀ ਇਹ ਕਿਹਾ ਸੀਗਾ ਕਿ ਸਾਡੀ ਜਥੇਬੰਦੀ ਦਾ ਸਟੈਂਡ ਹੈ ਕਿ ਅਸੀਂ ਲੜਾਂਗੇ, ਅਸੀਂ ਨਹੀਂ ਉਠਾਂਗੇ। ਈਵਨ ਕਿ ਮੈਂ ਤਾਂ ਇੱਥੋਂ ਤੱਕ ਵੀ ਗੱਲ ਕਹੀ ਹੈ ਕਿ ਮੇਰੀ ਜਥੇਬੰਦੀ ਦੇ ਪਿੰਡ ਇਕਾਈ ਦੇ ਪ੍ਰਧਾਨ ਤੱਕ ਵੀ ਅਸੀਂ ਪ੍ਰਵਾਨਗੀ ਲਈ ਹੈ ਕਿ ਦੋਸਤੋ, ਮੋਰਚੇ ਦੇ ਵਿੱਚ ਗੋਲੀ ਚੱਲ ਸਕਦੀ ਹੈ, ਲਾਠੀ ਚਾਰਜ ਹੋ ਸਕਦਾ ਹੈ, ਮਰਨਾ ਪੈ ਸਕਦਾ ਹੈ। ਅਗਰ ਇਹ ਮੰਗਾਂ ਲੈਣੀਆਂ ਤੇ ਮਰਨ ਲਈ ਤਿਆਰ ਹੋ ਤਾਂ ਹਾਂ ਭਰਿਓ, ਕਿਸੇ ਨੂੰ ਡਰ ਲੱਗਦਾ ਤਾਂ ਹਾਂ ਨਾ ਭਰਿਓ। ਸਾਡੇ ਤੇ ਲੋਕ ਮਤਲਬ ਇਸ ਗੱਲ ਤੇ ਇਹ ਲੋਕ ਲੜਨ ਨੂੰ ਤਿਆਰ ਆ, ਮੇਰੇ ਨਾਲ ਲੜਨ ਨੂੰ ਤਿਆਰ ਹੈ ਵੀ ਢਿੱਲੀ ਗੱਲ ਕਿਉਂ ਕਰਦੇ ਹੋ? ਤੇ ਮੈਂ ਕਹਿੰਦਾ ਉਹ ਵੀ ਤਾਂ ਪੰਜਾਬੀ ਨੇ, ਮੇਰੇ ਕਿਹੜਾ ਬਾਹਰੋਂ ਆਏ ਨੇ ਕਿਤੋਂ, ਹਿੱਸਾ ਤਾਂ ਉਸੇ ਪੰਜਾਬ ਦਾ ਹੈ ਨਾ। ਜੇ ਮੇਰੇ ਵਾਲੇ ਕੱਢ ਰਹੇ ਇਹ ਕਰਦਾ ਹੈ ਤਾਂ ਸਾਰਾ ਪੰਜਾਬ ਹੀ ਇਹ ਕਰਦਾ ਹੋਏਗਾ।
ਬਾਕੀਆਂ ਦਾ ਸਟੈਂਡ ਕੀ ਹੈ? ਜਿਹੜੀਆਂ ਬਾਕੀ ਜਥੇਬੰਦੀਆਂ ਨੇ, ਉਹਨਾਂ ਦੀ ਗੱਲਬਾਤ ਤੁਹਾਡੇ ਨਾਲ ਹੋ ਰਹੀ ਹੈ, ਉਹਨਾਂ ਦਾ ਸਟੈਂਡ ਕੀ ਹੈ? ਸਟੈਂਡ ਤਾਂ ਕਲੀਅਰ ਹੋਣਾ ਚਾਹੀਦਾ ਨਾ।
ਹੁਣ ਤਾਂ ਉਹਨਾਂ ਦਾ ਸਟੈਂਡ ਇਹ ਹੈ ਵੀ ਉਦੋਂ ਤਾਂ ਤੁਸੀਂ ਕਹਿੰਦੇ ਸੀਗੇ ਵੀ ਤਿੰਨ ਕਾਨੂੰਨ ਰੱਦ ਕਰਾਏ ਬਿਨਾਂ ਅਸੀਂ ਹਿੱਲਣਾ ਹੀ ਨਹੀਂ, ਹੁਣ ਤਾਂ ਹੋ ਗਏ। ਪਰ ਹੁਣ ਸਾਡੀ ਅਗਲੀ ਗੱਲ ਹੈ MSP ਤਾਂ ਪਈ ਹੈ ਯਾਰ, ਹਰਿਆਣਾ ਹੈ, ਦੇਖੋ 4800 ਆ ਸੌਰੀ 48,000 ਕਿਸਾਨਾਂ ਦੇ ਪਰਚਾ ਹੋ ਜਾਣਾ ਕੋਈ ਥੋੜਾ ਨਹੀਂ ਹੈ, ਜ਼ਿੰਦਗੀ ਬਰਬਾਦ ਹੋ ਜਾਊਗੀ ਨੌਜਵਾਨਾਂ ਦੀ। ਇਹ ਅੰਦੋਲਨ ਨੌਜਵਾਨਾਂ ਨੇ ਲੜਿਆ ਜੀ। ਜਿਹੜੇ ਬੱਚੇ ਤੇ ਪਰਚਾ ਲੱਗ ਗਿਆ ਉਹ ਫੌਰਨ ਨਹੀਂ ਜਾ ਸਕਦਾ, ਉਹ ਨੌਕਰੀ ਨਹੀਂ ਕਰ ਸਕਦਾ, ਉਹਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿਆਂਗੇ ਅਸੀਂ। ਤੋ ਸਾਨੂੰ ਇਹ ਤੇ ਲੜਨਾ ਚਾਹੀਦਾ। ਹਰਿਆਣਾ ਸਾਡਾ ਭਰਾ ਹੈ।
ਉਹ ਕਹਿੰਦੇ ਸਾਰੇ ਅਸੀਂ ਲੜਨ ਨੂੰ ਤਿਆਰ ਹਾਂ ਇਸ ਮਸਲੇ ਤੇ ਤਾਂ।
ਲੜਨ ਨੂੰ ਤਿਆਰ ਹੋ ਤਾਂ ਫਿਰ ਰੌਲੇ ਕੋਈ ਨਹੀਂ, ਫਿਰ ਤਾਂ ਵਧੀਆ ਗੱਲ ਹੈ। ਕੱਲ ਸਹਿਮਤੀ ਹੋਈ ਹੈ ਇਸ ਗੱਲ ਤੇ ਵੀ ਸਾਰੇ ਸਟੈਂਡ ਲਵਾਂਗੇ ਇੱਥੇ।
ਠੀਕ ਹੈ, ਫਿਰ ਨਰਿੰਦਰ ਤੋਮਰ ਹੁਣੀ ਕਹਿ ਰਹੇ ਕਿ ਇਹ ਸਟੇਟਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ। ਦਿੱਲੀ ਦੇ ਪਰਚਿਆਂ ਨੂੰ ਲੈ ਕੇ ਵੀ ਗੱਲਬਾਤ ਹੋਊਗੀ ਵੀ ਦਿੱਲੀ ਦੇ ਪਰਚੇ ਆ ਜਾਂ ਫਿਰ UT Chandigarh ਦੇ ਵਿੱਚ ਜਿਹੜੇ ਪਰਚੇ ਦਰਜ ਹੋਏ ਆ ਕਿਸਾਨਾਂ ਦੇ ਉੱਪਰ, ਉਹ ਤਾਂ ਸਟੇਟ ਸਰਕਾਰਾਂ ਦਾ ਅਧਿਕਾਰ 'ਚ ਨਹੀਂ ਆਉਂਦਾ।
ਕਰਦਾ ਕਿ ਅਸਲ ਗੱਲ ਇਹ ਹੈ ਕਿ ਜਦੋਂ ਅੰਦੋਲਨ ਜਿੱਤ ਜਾਂਦਾ ਹੈ, ਉਦੋਂ ਉਹ ਆਪਣੇ ਆਪ ਇਹ ਗੱਲ ਮੰਨ ਲਈ ਜਾਂਦੀ ਹੈ ਕਿ ਅੰਦੋਲਨਕਾਰੀ ਜਾਇਜ਼ ਸੀ, ਸਰਕਾਰ ਨਜਾਇਜ਼ ਸੀ, ਉਹ 'ਚ ਕੋਈ ਇਨਕੁਆਇਰੀ ਦੀ ਲੋੜ ਨਹੀਂ ਰਹਿ ਜਾਂਦੀ।
ਬਹੁਤ ਸਾਰੇ ਅੰਦੋਲਨਾਂ 'ਚ ਪਹਿਲਾਂ ਵੀ ਇਸ ਤਰ੍ਹਾਂ ਹੋਇਆ।
ਹੁੰਦਾ ਹੀ ਹੈ ਤੇ ਪਰਚੇ ਵਾਪਸ ਹੋ ਜਾਂਦੇ ਨੇ ਤੇ ਕਰਨੇ ਵੀ ਪੈਂਦੇ ਸਰਕਾਰ ਨੂੰ। ਇਹ ਸਾਡੀ ਸੈਂਟਰ ਗਵਰਨਮੈਂਟ ਐਲਾਨ ਕਰੇ, ਪ੍ਰਧਾਨ ਮੰਤਰੀ ਕਹਿ ਨਹੀਂ ਸਕਦਾ ਕਿ ਵੀ ਟੋਟਲ ਪਰਚੇ ਰੱਦ ਕਰੋ। ਗ੍ਰਹਿ ਮੰਤਰੀ ਦਾ ਅਧਿਕਾਰ ਖੇਤਰ ਹੈ। ਗ੍ਰਹਿ ਮੰਤਰੀ ਸਾਰੀਆਂ ਸਟੇਟਾਂ ਦੇ ਗ੍ਰਹਿ ਮੰਤਰੀਆਂ ਨੂੰ ਸੱਦ ਸਕਦਾ ਕਿ ਸ਼ਾਮ ਨੂੰ ਆਓ ਭਾਈ ਇੱਥੇ ਮੇਰੇ ਕੋਲੇ। ਸ਼ਾਮ ਨੂੰ ਆ ਜਾਣਗੇ ਸਾਰੇ, ਸਾਰਿਆਂ ਕੋਲੇ ਜਹਾਜ਼ ਹੈ, ਇਹਨਾਂ ਨੇ ਕਿਹੜਾ ਰੇਲ ਗੱਡੀ ਚੜ੍ਹ ਕੇ ਆਉਣਾ? ਇੱਥੇ ਆ ਕੇ ਬਹਿ ਕੇ ਗੱਲ ਕਰਨ। ਉਦੋਂ ਦੇ ਵਿੱਚ ਕਿਸਾਨਾਂ ਨੂੰ ਸੱਦ ਕੇ ਬਿਠਾ ਲੈਣਾ, ਲਓ ਜੀ ਆਹ ਸਾਰੀਆਂ ਸਟੇਟਾਂ ਦੇ ਕਿਸਾਨ ਬੈਠ ਗਏ, ਇਹ ਸਾਰੀਆਂ ਸਟੇਟਾਂ ਦੇ ਗ੍ਰਹਿ ਮੰਤਰੀ ਬੈਠ ਗਏ, ਸਾਰਿਆਂ ਨੂੰ ਆਰਡਰ ਕਰ ਦਿੱਤਾ ਗਿਆ ਤੇ ਗ੍ਰਹਿ ਮੰਤਰੀ ਲਿਖ ਕੇ ਦੇਣ ਕਿ ਅਸੀਂ ਜੀ ਟੋਟਲ ਪਰਚੇ ਵਾਪਸ ਲੈ ਰਹੇ ਹਾਂ। ਗੱਲ ਮੁੱਕੀ, ਕਹਾਣੀ ਖਤਮ।
ਠੀਕ ਹੈ, ਮੈਨੂੰ ਇਹ ਦੱਸੋ ਹੁਣ ਘਰ ਵਾਪਸੀ ਦਾ ਰਾਹ ਕਿਵੇਂ ਹੈ? ਮਤਲਬ ਜੇ ਘਰ ਵਾਪਸੀ ਕਰਨੀ ਹੋਵੇ ਕਦੋਂ ਹੋਊਗੀ? ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਵੀ ਕਿਉਂਕਿ ਇੱਕ ਏਜੰਡਾ ਵੀ ਕਹਿ ਲਓ ਜਾਂ ਨੈਸ਼ਨਲ ਮੀਡੀਆ ਤਾਂ ਸ਼ੁਰੂ ਤੋਂ ਹੀ ਧੁਰ ਵਿਰੋਧੀ ਰਿਹਾ, ਉਹਨਾਂ ਨੇ ਵੀ ਏਜੰਡਾ ਚਲਾਉਣਾ ਸ਼ੁਰੂ ਕਰ ਦਿੱਤਾ ਕਿ ਕਾਨੂੰਨ ਵਾਪਸੀ ਤਾਂ ਹੋ ਗਈ, ਹੁਣ ਘਰ ਵਾਪਸੀ ਕਦੋਂ ਆ? ਹੁਣ ਇਹ ਜਿਹੜੇ ਬੈਠੇ ਆਹ ਮੰਗਾਂ ਮਨਵਾਉਣਾ ਚਾਹ ਰਹੇ ਨੇ, ਆਹ ਕੁਝ ਕਰਾਉਣਾ ਚਾਹ ਰਹੇ ਨੇ, ਇਹ ਇਸ ਤੇ ਸਟੈਂਡ ਕੀ ਹੈ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਜਾਂ ਸੰਯੁਕਤ ਕਿਸਾਨ ਮੋਰਚੇ ਦਾ? ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰਾ ਸਟੈਂਡ ਆ ਤੁਹਾਡਾ ਜਾਂ ਨਾਲ ਹੀ ਹੋ?
ਸੰਯੁਕਤ ਕਿਸਾਨ ਮੋਰਚਾ ਮਸਾਂ ਖੜਾ ਕੀਤਾ ਹੈ, ਬਹੁਤ ਔਖੇ ਹੋ ਕੇ ਖੜਾ ਕੀਤਾ ਹੈ। ਅਸੀਂ ਸੋਚਦੇ ਹਾਂ ਕਿ ਇਹ ਸੰਯੁਕਤ ਕਿਸਾਨ ਮੋਰਚਾ ਆਉਣ ਵਾਲੇ ਸਮੇਂ 'ਚ ਭਵਿੱਖ ਦੇ ਵਿੱਚ WTO ਦੇ ਖਿਲਾਫ, ਗੈਟ ਦੇ ਖਿਲਾਫ ਇੱਕ ਵੱਡੀ ਲੜਾਈ ਲੜੀਏ ਅਸੀਂ ਇਕੱਠੇ ਹੋ ਕੇ। ਇਸ ਏਕਤਾ ਨੂੰ ਖੰਡਾਉਣ ਦੇ ਵਿੱਚ ਬਿਲਕੁਲ ਅਸੀਂ ਹਾਮੀ ਨਹੀਂ ਹਾਂ। ਅਗਰ ਉਹ ਇਸ ਏਕਤਾ ਨੂੰ ਬਰਕਰਾਰ ਰੱਖਣ ਵਾਸਤੇ ਡੱਲੇਵਾਲ ਨੂੰ ਇੱਕ ਕਦਮ ਪਿੱਛੇ ਵੀ ਰੱਖਣਾ ਪੈਂਦਾ ਤੇ ਮੈਂ ਰੱਖੂੰਗਾ, ਪਰ ਇਹ ਨਹੀਂ ਹੈ ਕਿ ਸੰਯੁਕਤ ਮੋਰਚੇ ਤੋਂ ਬਾਹਰ ਹੋ ਕੇ ਨਹੀਂ ਚੱਲਣਾ। ਸੰਯੁਕਤ ਮੋਰਚਾ ਇਕੱਲਾ ਪੰਜਾਬ ਦਾ ਨਹੀਂ, ਸੰਯੁਕਤ ਮੋਰਚਾ ਪੂਰੇ ਦੇਸ਼ ਦਾ ਹੈ। ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਬੈਠਣ, ਬੈਠ ਕੇ ਫੈਸਲਾ ਲੈਣ, ਉਸ ਫੈਸਲੇ ਤੇ ਖੜਾਂਗੇ ਅਸੀਂ।
ਠੀਕ ਹੈ, ਜੋ ਵੀ ਫੈਸਲਾ ਸੰਯੁਕਤ ਕਿਸਾਨ ਮੋਰਚਾ ਕਰੇਗਾ ਉਹਦੇ ਨਾਲ ਹੋਵੋਗੇ। ਠੀਕ ਹੈ। ਔਰ ਇੱਕ ਚੀਜ਼ ਹੋਰ ਹੈ, ਮੈਂ ਚਾਹੁੰਦਾ ਕਿ ਥੋੜਾ ਜਿਹਾ ਇਸ ਨੂੰ ਲੈ ਕੇ ਕਲੀਅਰ ਕਰ ਦਿਓ ਪਹਿਲਾਂ। ਹਾਲਾਂਕਿ ਤੁਹਾਡੀ ਜਥੇਬੰਦੀ ਤਾਂ ਇਲੈਕਸ਼ਨ ਨਹੀਂ ਲੜਦੀ, ਨਾ ਹੀ ਸਪੋਰਟ ਕਿਸੇ ਨੂੰ ਕਰਦੇ ਹੋ, ਪਰ ਗੁਰਨਾਮ ਸਿੰਘ ਚੜੂਨੀ ਤੁਹਾਡੇ ਸਾਥੀ ਨੇ, ਉਹ ਮਿਸ਼ਨ ਪੰਜਾਬ ਚਲਾ ਰਹੇ ਨੇ, ਕਿ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹੁਣ ਤਾਂ ਪੂਛ ਅੜੀ ਹੈ, ਉਹਨੂੰ ਕਹਾ ਤਕੜੇ ਹੋਵੋ, ਆਪਾਂ ਜਿੱਤ ਲਈਏ। ਇਹ ਹਾਥੀ ਨਿਕਲ ਗਿਆ, ਪੂਛ ਅੜੀ ਰਹਿ ਗਈ, ਪੂਛ ਕੱਢ ਲਈਏ, ਲੜ ਲੈਣ ਇਲੈਕਸ਼ਨ, ਸਾਨੂੰ ਕੀ ਇਤਰਾਜ਼ ਹੈ? ਸਾਨੂੰ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਸੰਯੁਕਤ ਮੋਰਚੇ ਦੇ ਬੈਨਰ ਥੱਲੇ ਇਲੈਕਸ਼ਨ ਲੜਨਾ, ਅਸੀਂ ਸੰਯੁਕਤ ਮੋਰਚੇ ਦਾ ਹਿੱਸਾ ਹਾਂ, ਬਿਲਕੁਲ ਗਲਤ ਹੈ। ਆਪਦਾ ਆਪਦਾ ਮੈਦਾਨ 'ਚ ਜਾਣ, ਉਤਰਨ। ਅੱਜ ਜਿਵੇਂ ਪੰਗਾ ਕਰਦੇ ਨੇ, ਇਹ ਜਿੱਤ ਕੇ ਜਾਓਗੇ ਲੋਕ ਸਤਿਕਾਰ ਕਰਨਗੇ, ਅਗਰ ਅੱਧਾ ਅਧੂਰਾ ਫੈਸਲਾ ਛੱਡ ਕੇ ਜਾਓਗੇ ਤਾਂ ਲੋਕ ਤੁਹਾਡੇ ਸਤਿਕਾਰ ਤਾਂ ਜੇ ਕਰਨਾ ਫਿਰ ਆਪਾਂ ਨੂੰ ਪਤਾ ਹੀ ਹੈ।
ਠੀਕ ਹੈ, ਸਪੋਰਟ ਕਰੋਗੇ ਕਿ ਨਹੀਂ? ਕਿਉਂਕਿ ਟਿਕੈਤ ਹੁਣੀ ਕਹਿ ਰਹੇ ਕਿ ਇਲੈਕਸ਼ਨ ਨਹੀਂ ਲੜਨਾ ਚਾਹੀਦਾ। ਉਹ ਕਹਿੰਦੇ ਮੈਂ ਵੀ ਇਲੈਕਸ਼ਨ ਨਹੀਂ ਲੜਨਾ, ਰਾਕੇਸ਼ ਟਿਕੈਤ ਹੁਣੀ ਵੀ ਕਹਿ ਰਹੇ, ਕੱਲ ਰਾਤ ਗੱਲ ਹੋਈ।
ਸਾਡੀ ਜਥੇਬੰਦੀ ਦਾ ਸਟੈਂਡ ਬੜਾ ਕਲੀਅਰ ਹੈ। ਇਲੈਕਸ਼ਨ ਲੜਨਾ ਤਾਂ ਦੂਰ ਦੀ ਗੱਲ ਹੈ, ਅਸੀਂ ਕਿਸੇ ਦੀ ਸਪੋਰਟ ਕਰਦੇ ਹੀ ਨਹੀਂ, ਮਤਲਬ ਹੀ ਨਹੀਂ। ਮੈਂ ਤਾਂ ਇਉਂ ਵੀ ਕਹਿਣਾ ਹੈ, ਇਦੋਂ ਹੀ ਤੁਹਾਨੂੰ ਇੱਕ ਗੱਲ ਉਦੋਂ ਗਾਂਹ ਵੱਧ ਕੇ ਕਹਿ ਦਿੰਦਾ ਕਿ ਲੜ ਲੈਣ ਇਲੈਕਸ਼ਨ, ਲੜ ਲਏ ਕਿਸਾਨ, ਲੜ ਲੈਣ ਕੋਈ ਹੋਰ ਲੜ ਲਏ, ਕਿਸਾਨ ਪਾਰਟੀ ਬਣਾ ਕੇ ਲੜ ਲੈਣ, ਚੜੂਨੀ ਸਾਹਿਬ ਪਾਰਟੀ ਬਣਾ ਕੇ ਲੜ ਲੈਣ, ਸਾਨੂੰ ਕੋਈ ਦਿੱਕਤ ਨਹੀਂ ਹੈ।
ਪਰ ਕਿਸਾਨਾਂ ਦੇ ਮਸਲੇ ਬੜੇ ਪੇਚੀਦਾ ਨੇ, ਉਹ ਹੱਲ ਫਿਰ ਤੁਹਾਡੇ ਗਲ ਪੈਣੇ ਆ। ਅਗਰ ਉਹ ਹੱਲ ਤੁਸੀਂ ਕਰਨ ਦੇ ਸਮਰੱਥ ਹੋ, ਇੰਨੀ ਹਿੰਮਤ ਰੱਖਦੇ ਹੋ ਕਿ ਬੇਫਿਕਰ ਹੋਏ ਭਾਵੇਂ ਕੁਝ ਵੀ ਹੋ ਜੇ, ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਅਗਰ ਇੰਨੀ ਤਾਕਤ ਹੈ ਤਾਂ ਇਹ ਸੱਪ ਫੜ ਲਿਓ, ਨਹੀਂ ਤਾਂ ਬਿਲਕੁਲ ਇਹਦੀ ਪੂਛ ਤੇ ਪੈਰ ਨਾ ਧਰ ਬੈਠੋ, ਡੰਗ ਮਾਰੂਗਾ।
ਨਹੀਂ, ਗੱਲ ਇਹ ਹੈ ਨਾ, ਜਦੋਂ ਤੁਸੀਂ ਕਿਸੇ ਅਹੁਦੇ ਤੇ ਹੁੰਨੇ ਹੋ, ਮੰਨ ਲਓ ਤੁਸੀਂ ਐਮਐਲਏ ਬਣ ਜਾਂਦੇ ਹੋ, ਫਿਰ ਇਕੱਲੇ ਕਿਸਾਨ ਦੀ ਫੇਵਰ ਵੀ ਨਹੀਂ ਕਰ ਸਕਦੇ ਨਾ। ਠੀਕ ਹੈ, ਕਿਸਾਨ ਬਹੁ ਗਿਣਤੀ ਨੇ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਪਰ ਫਿਰ ਤੁਹਾਨੂੰ ਇੰਡਸਟਰੀਲਿਸਟ ਵੀ ਦੇਖਣਾ ਪੈਣਾ, ਫਿਰ ਤੁਹਾਨੂੰ ਦੂਜੇ ਦਾ ਪੱਖ ਵੀ ਦੇਖਣਾ ਪੈਣਾ, ਫਿਰ ਤੁਹਾਨੂੰ ਤੀਜੇ ਦਾ ਵੀ ਦੇਖਣਾ ਪੈਣਾ।
ਇਹੀ ਆ ਗਈ ਗੱਲ, ਇਹੀ ਫਰਕ ਆ ਗਿਆ ਨਾ। ਅਸੀਂ ਕਹਿੰਦੇ ਆ ਤੁਹਾਨੂੰ ਅੱਜ ਕਿਸਾਨ ਅੰਦੋਲਨ ਚੱਕ ਕੇ ਲਿਆ ਇੱਥੇ, ਟੋਟਲ ਕਿਸਾਨ ਵੋਟ ਪਾਉਣਗੇ ਤੁਹਾਨੂੰ, 60-62% ਵੋਟ ਇਕੱਲੇ ਕਿਸਾਨਾਂ ਦੀ ਪੈ ਜਾਣੀ ਹੈ। ਇੱਕ ਗੱਲ। ਨੰਬਰ 2, ਅਸੀਂ ਇਹ ਥੋੜੀ ਕਹਿੰਦੇ ਵੀ ਇੰਡਸਟਰੀਲਿਸਟ ਬਾਰੇ ਨਾ ਸੋਚੋ, ਅਸੀਂ ਇਹ ਥੋੜ੍ਹਾ ਕਹਿ ਰਹੇ ਵੀ ਮਜ਼ਦੂਰ ਬਾਰੇ ਨਾ ਸੋਚੋ। ਅਸੀਂ ਇਹ ਕਹਿੰਦੇ ਵੀ ਕਿਸਾਨ ਨੂੰ ਤੁਹਾਡੇ ਤੋਂ ਬਹੁਤ ਵੱਡੀ ਉਮੀਦ ਹੋਏਗੀ। ਜਦੋਂ ਉਮੀਦ ਪੂਰੀ ਨਾ ਹੁੰਦੀ ਦਿਸੀ ਤਾਂ ਉਦੋਂ ਕਿਸਾਨ ਤੁਹਾਡੇ ਨਾਲ ਫਿਰ ਮਤਲਬ ਅੰਦੋਲਨ ਤੋਂ ਹੋਏਗਾ। ਉਸ ਅੰਦੋਲਨ ਦੇ ਵਿੱਚ ਸਾਡੇ ਵਰਗਿਆਂ ਨੂੰ ਉਹ ਕਿਸਾਨਾਂ ਦੇ ਉਸ ਅੰਦੋਲਨ ਦੇ ਲਈ ਮੂਹਰੇ ਆ ਕੇ ਦਰੀ ਕਿਤੇ ਨਾ ਕਿਤੇ ਵਿਛਾਉਣੀ ਪਏਗੀ। ਧੰਨਵਾਦ ਜੀ।
ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਮੌਜੂਦ ਸਨ। ਇਹਨਾਂ ਨੇ ਆਪਣਾ ਸਟੈਂਡ ਕਲੀਅਰ ਕੀਤਾ ਹੈ ਕਿ ਇੱਕ ਲੜਾਈ ਅਸੀਂ ਜਿੱਤ ਲਈ ਹੈ ਐਮਐਸਪੀ ਦੇ ਮਸਲੇ ਤੇ, ਤੇ ਨਾਲ ਹੀ ਜੋ ਕਿਸਾਨਾਂ ਤੇ ਪਰਚੇ ਦਰਜ ਹੋਏ ਹੈ ਉਹ ਪਰਚੇ ਵਾਪਸ ਮੜਵਾਉਣ ਦੀ ਲੜਾਈ ਲਗਾਤਾਰ ਜਾਰੀ ਰਹੇਗੀ। ਕੈਮਰਾ ਪਰਸਨ ਸ਼ਮਸ਼ੇਰ ਦੇ ਨਾਲ ਵਿਕਰਮ ਸਿੰਘ, Pro Punjab TV, Singhu border, Delhi.